ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਕਿਸੇ ਵੀ ਇਲਾਕਾ ਨਿਵਾਸੀ ਨੂੰ ਭਿਆਨਕ ਬਿਮਾਰੀ ਕੈਂਸਰ ਤੋਂ ਕੋਈ ਪੀੜਤ ਹੈ, ਉਸ ਦੀ ਦਵਾਈ ਪਿੰਡ ਜੈਮਲਵਾਲਾ, ਜ਼ਿਲ੍ਹਾ ਮੋਗਾ ਵਿਖੇ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ ਦਾਰਾ ਸਿੰਘ ਬਾਬਾ ਜੀ, ਸਾਬਕਾ ਸਰਪੰਚ ਨੇ, ਤੇ ਮੈਂ ਵੀ ਆਪਣੇ ਕਈ ਰਿਸ਼ਤੇਦਾਰਾਂ ਨੂੰ ਇੱਕ ਸਾਲ ਭਰ ਤੋਂ ਦਵਾਈ ਲੈ ਰਿਹਾ। ਬਿਲਕੁਲ ਮੁਫਤ ਦਵਾਈ ਦਿੱਤੀ ਜਾਂਦੀ ਹੈ ਤੇ ਇੱਥੇ ਗੁਰੂ ਘਰ 'ਚ ਲੰਗਰ ਛਕਾਇਆ ਜਾਂਦਾ ਹੈ। ਜੇ ਕੋਈ ਗਰੀਬ ਬੰਦਾ ਰਹਿਣਾ ਹੋਵੇ, ਕਈ ਵਾਰੀ ਹਨੇਰਾ ਹੋ ਜਾਂਦਾ ਹੈ, ਤਾਂ ਰਹਿਣ ਦੇ ਇੱਥੇ ਪ੍ਰਬੰਧ ਨੇਗੇ। ਤੇ ਜੋ ਇਹਨਾਂ ਦੀ ਦਵਾਈ ਹੈ, ਕੋਈ ਸਾਈਡ ਇਫੈਕਟ ਨਹੀਂ, ਕੋਈ ਗੱਲਬਾਤ ਨਹੀਂ, ਫਰੀ ਦਵਾਈ ਦਿੱਤੀ ਜਾਂਦੀ ਹੈ। ਤੇ ਜੋ ਉਹਨਾਂ ਤੁਸੀਂ ਦਵਾਈ ਲੈ ਕੇ ਜਾਂਦੇ ਆ, ਜਦੋਂ ਵੀ ਅਸੀਂ ਦਵਾਈ ਲਾਉਣ ਆਉਂਦੇ ਹਾਂ, ਇੱਥੇ ਬਾਹਰਲੇ ਦੇਸ਼ਾਂ ਤੋਂ ਵੀ ਲੋਕ ਦਵਾਈ ਲੈ ਕੇ ਆਉਂਦੇ ਨੇ ਤੇ ਸੈਂਕੜਿਆਂ ਦੀ ਤਾਦਾਦ ਇੱਥੋਂ ਲੋਕ ਦਵਾਈ ਲੈ ਕੇ ਜਾਂਦੇ ਨੇ। ਜੋ ਕੈਂਸਰ ਦੀ ਨਾਮੁਰਾਦ ਬਿਮਾਰੀ ਹੈ, ਉਹਦਾ ਇਲਾਜ ਬਹੁਤ ਮਹਿੰਗਾ ਹੈ ਤੇ ਦਵਾਈ ਲੈਣੀ ਬਹੁਤ ਔਖੀ ਹੈ। ਇਲਾਜ ਫਰੀ 'ਚ ਵੀ ਹੁੰਦਾ ਹੈ ਤੇ ਦਵਾਈ ਲੈਣੀ ਕੋਈ ਔਖੀ ਵੀ ਨਹੀਂ ਤੇ ਸਵੇਰੇ ਸ਼ਾਮ ਲੈਣੀ ਪੈਂਦੀ ਹੈ। ਤੇ ਸਾਡੇ ਕਈ ਰਿਸ਼ਤੇਦਾਰਾਂ ਦੀ ਦਵਾਈ ਅੱਜ ਮੈਂ ਲੈਣ ਆਇਆ। ਮੈਂ ਇਲਾਕਾ ਨੂੰ ਜੋ ਮੈਂ ਵੀਡੀਓ, ਆਹ ਵੀਡੀਓ ਵੀਰੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਕਿਸੇ ਲੋੜਵੰਦ ਤੱਕ ਇਹ ਪਹੁੰਚ ਸਕੇ। ਤੇ ਜੇ ਕਿਸੇ ਨੇ ਮੇਰੇ ਨਾਲ ਵੀ ਸੰਪਰਕ ਕਰਨਾ ਹੈ, ਮੇਰਾ 97790 02143, ਮਨਜੀਤ ਸਿੰਘ ਪੱਤਰਕਾਰ, ਜ਼ਿਲ੍ਹਾ ਮਾਨਸਾ। ਤੇ ਬਾਬਾ ਜੀ ਦਾ ਵੀ ਨੰਬਰ ਬੋਲਣਾ। ਬਾਬਾ ਜੀ, ਦੱਸੋ ਤੁਹਾਡਾ ਨੰਬਰ। ਨੰਬਰ ਹੈ ਬਾਬਾ ਜੀ, ਕਿੰਨਾ ਨੰਬਰ ਆਪਣਾ ਹੈ? 99140 32542, 99140 32542, ਪਿੰਡ ਜੈਮਲਵਾਲਾ, ਜ਼ਿਲ੍ਹਾ ਮੋਗਾ, ਗੁਰੂ ਘਰ ਵਿਖੇ ਜਦੋਂ ਵੀ ਮਰਜ਼ੀ ਇਹਨਾਂ ਨੂੰ ਫੋਨ ਕਰ ਲਓ, ਭਾਵੇਂ ਰਾਤ ਨੂੰ 12 ਵਜੇ ਕਰ ਲਓ, ਸਵੇਰੇ ਕਰ ਲਓ, ਜਦੋਂ ਵੀ ਜਿਹਨਾਂ ਦਿਲ ਕਰਦਾ ਕਰ ਲਓ, ਇਹ ਤੁਰੰਤ ਹਾਜ਼ਰ ਹੁੰਦੇ ਨੇਗੇ।
ਛੇਵੇਂ ਪਾਤਸ਼ਾਹ।
ਤੇ ਇੱਥੇ ਪਹਿਲਾਂ ਪ੍ਰਸ਼ਾਦਾ ਛਕਾਉਂਦੇ ਨੇਗੇ, ਉਸ ਤੋਂ ਬਾਅਦ ਦਵਾਈ ਫਰੀ ਦਿੰਦੇ ਨੇਗੇ। ਤੇ ਜੋ ਮਰੀਜ਼ ਇੱਥੇ ਆਉਂਦਾ ਤਾਂ ਗੱਲਾਂ ਬਾਤਾਂ 'ਚ ਵੀ ਉਹ ਮਰੀਜ਼ ਇੱਥੋਂ ਖੁਸ਼ ਹੋ ਕੇ ਜਾਂਦਾ ਹੈ।
ਰਾਜੀ ਜਾਂਦਾ।
ਜੋ ਉਹਦੇ ਮਨ ਤੇ ਵਜਨ ਹੁੰਦਾ ਕੈਂਸਰ ਦਾ, ਉਹ ਬਿਲਕੁਲ ਪਹਿਲੇ ਦਿਨ ਹੀ ਖਤਮ ਹੋ ਜਾਂਦਾ ਹੈ। ਤੇ ਮੇਰੇ ਕੋਲ ਜ਼ਿਲ੍ਹਾ ਲੁਧਿਆਣਾ, ਕੈਨੇਡਾ ਦੇ ਸੰਗਤਾਂ ਤੇ ਬਾਈ ਜੀ, ਤੁਸੀਂ ਕਿੱਥੋਂ ਬਾਈ ਜੀ? ਕੋਟਦੁੰਮੇ ਤੋਂ ਆਏ ਨੇ ਤੇ ਅਸੀਂ ਵੀ ਜ਼ਿਲ੍ਹੇ ਮਾਨਸਾ ਤੋਂ ਆਏ ਹਾਂ। ਤੇ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਈ ਲੋੜਵੰਦ ਜਾਂ ਕੋਈ ਕੈਂਸਰ ਤੋਂ ਪੀੜਤ, ਇਸ ਨਾਮੁਰਾਦ ਪੀੜਤ ਹੈ, ਉਹ ਦਵਾਈ ਇਹਨਾਂ ਤੋਂ ਫਰੀ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂਸਰ ਪਿੰਡ ਜੈਮਲ ਵਾਲਾ ਛੇਵੇਂ ਪਾਤਸ਼ਾਹ ਦੀ ਜਗ੍ਹਾ ਦੇ ਵਿੱਚ ਅਸੀਂ ਬੋਲਦੇ ਹਾਂ, ਸੇਵਾ ਕਰਦੇ ਹਾਂ। ਦਵਾ ਮੁਫਤ ਦਿੱਤੀ ਜਾਂਦੀ ਆ, ਕੋਈ ਪੈਸਾ ਨਹੀਂ। ਜੇ ਕੋਈ ਕਿਸੇ ਨੂੰ ਪੈਸਾ ਵੀ ਕਿਸੇ ਨੇ ਦਿੱਤਾ ਹੋਵੇ, ਉਹ ਦੱਸ ਸਕਦਾ ਵੀ ਮੇਰੇ ਤੋਂ ਪੈਸੇ ਲਏ ਆ। ਨੈੱਟ ਦੇ ਵਿੱਚ ਬੋਲੇ ਵੀ ਨਹੀਂ ਲੈਂਦਾ। ਅਸੀਂ ਨਹੀਂ ਲਿਆ ਹੁਣ ਤਾਈਂ ਪੈਸਾ ਤੇ ਨਾ ਲੈਣਾ।
ਫੁਲਕਾ ਰਾਤ ਦਿਨ 24 ਘੰਟੇ ਚੱਲਦਾ। ਮੁੰਡਿਆਂ ਦੀ ਸੇਵਾ, ਨੌਜਵਾਨਾਂ ਦੀ, ਲੰਗਿਆਣਾ, ਚੰਦ, ਜੈਮਲ ਵਾਲਾ, ਬਹੁਤ ਮੁੰਡੇ ਸੇਵਾ ਕਰਦੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੇ ਪਰਿਵਾਰਾਂ ਦਾ ਵੀ, ਜਿਨ੍ਹਾਂ ਨੇ ਸੇਵਾ ਤੇ ਮੁੰਡੇ ਲਾਏ ਆ ਚੰਗੀ ਕੰਮ ਤੇ। ਤੇ ਮੈਨੂੰ ਵੀ ਦਾਦੇ ਨੇ ਜ਼ਿੰਦਗੀ ਦਿੱਤੀ ਆ ਤੇ ਮੈਂ ਵੀ ਕਿਹਾ ਵੀ ਮਾਲਕਾ, ਮੈਂ ਸੇਵਾ ਕਰੂੰ, ਮੈਨੂੰ ਜ਼ਿੰਦਗੀ ਦੇ। ਤੇ ਦਾਦੇ ਨੇ, ਛੇਵੇਂ ਪਾਤਸ਼ਾਹ ਨੇ ਦਿੱਤੀ ਆ। ਤੇ ਮੈਂ ਇੱਥੇ ਦਿਨ ਰਾਤ ਫੁਲਕਾ ਘਰੋਂ ਛਕਦਾ 24 ਘੰਟੇ। ਕੋਈ ਆਪਾਂ ਨੂੰ ਇਹ ਗੱਲ ਵੀ ਨਹੀਂ ਕਹਿ ਸਕਦਾ ਵੀ ਫੁਲਕਾ ਛਕਦਾ ਇੱਥੋਂ, ਨਾ, ਬਿਲਕੁਲ ਘਰੋਂ ਛਕਣਾ, ਸੇਵਾ ਕਰਨੀ ਰਾਤ ਦਿਨ। ਕੋਈ ਵੀ ਆਵੇ, ਰਾਜੀ ਜਾਵੇ। ਅਰਦਾਸਾਂ ਬੇਨਤੀਆਂ ਵੀ ਹੁੰਦੀਆਂ, ਸੁੱਖਾਂ ਵੀ ਸੁੱਖਦੇ ਆ, ਪੂਰੀਆਂ ਹੁੰਦੀਆਂ। ਕੋਈ ਵੀ ਆਣ ਕੇ ਸੁੱਖ ਲੇ, ਅਰਦਾਸਾਂ ਕਰਾਵੇ, ਮੇਰਾ ਮਾਲਕ ਸੁਣਦਾ, ਛੇਵੇਂ ਪਾਤਸ਼ਾਹ, ਤੇ ਸੁਣਦਾ ਹੀ ਰਹੂਗਾ ਮੇਰੇ ਮਾਲਕ ਨੇ। ਮੈਂ ਸੇਵਾ ਕਰਨੀ ਆ ਦਿਨ ਰਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਮ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਪਿੰਡ ਮਾਨ, ਜ਼ਿਲ੍ਹਾ ਲੁਧਿਆਣਾ ਜੀ। ਮੈਂ ਗਿਰਕਾ ਕੈਂਸਰ ਦਾ ਹੋ ਗਈ ਸੀ ਸ਼ਿਕਾਇਤ ਜੀ। ਮੇਰੇ ਚਾਚਾ ਜੀ ਸੀ ਕੈਨੇਡਾ 'ਚ, ਉਹਨਾਂ ਨੇ ਸਾਨੂੰ ਦੱਸਿਆ ਜੀ। ਮੈਂ ਇੱਥੋਂ ਬਾਬਾ ਜੀ ਦੀ ਦਵਾਈ ਲਈ, ਦਾਰਾ ਸਿੰਘ ਸਰਪੰਚ ਸਾਹਿਬ, ਗੁਰਦੁਆਰਾ ਛੇਵੀਂ ਪਾਤਸ਼ਾਹੀ। ਤੇ ਹੁਣ ਜੀ ਬਿਲਕੁਲ ਠੀਕ ਆ। 7 ਮਹੀਨੇ ਬਿਲਕੁਲ ਮੰਜੇ ਤੇ ਸੀ ਤੇ ਹੁਣ ਬਿਲਕੁਲ ਠੀਕ ਠਾਕ ਆ ਜੀ। ਹੁਣ ਇਹ ਕੈਨੇਡਾ 'ਚ ਵੀ ਸਾਡੇ ਦੋ ਰਿਸ਼ਤੇਦਾਰਾਂ ਨੂੰ ਭੇਜੀ ਦਵਾਈ ਜੀ, ਤੇ ਉਹ ਵੀ ਹੁਣ ਬਿਲਕੁਲ ਠੀਕ ਠਾਕ ਕੰਮ ਕਰਦੇ ਜਾਂਦੇ ਆ ਜੀ।
ਕੋਈ ਪੈਸਾ ਟਕਾ ਤਾਂ ਨਹੀਂ ਲੱਗਦਾ ਇੱਥੇ ਜੀ?
ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਜੀ। ਲੰਗਰ ਪਾਣੀ ਤੋਂ ਛਕਦੇ, ਗੁਰਦੁਆਰਾ ਸੇਵਾ ਜਾਂਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਜੈਮਲ ਵਾਲਾ ਗੁਰਦੁਆਰਾ ਸਾਹਿਬ ਵਿੱਚ ਹਾਜ਼ਰ ਹਾਂ।
ਛੇਵੇਂ ਪਾਤਸ਼ਾਹ ਦੇ।
ਛੇਵੇਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰ ਹਾਂ। ਸਾਡੇ ਨਾਲ ਮੁੱਖ ਸੇਵਾਦਾਰ ਦਾਰਾ ਸਿੰਘ ਜੀ, ਸਾਬਕਾ ਸਰਪੰਚ, ਜੋ ਕਿ ਇਸ ਗੁਰਦੁਆਰਾ ਸਾਹਿਬ ਦਾ ਸਾਰਾ ਪ੍ਰਬੰਧਕ ਚਲਾਉਂਦੇ ਨੇ। ਤੇ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਵਿਸ਼ੇਸ਼ ਤੌਰ ਤੇ ਕੈਂਸਰ ਦੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਜੋ ਕਿ ਮੈਂ ਆਪ ਖੁਦ ਵੀ ਕਈ ਪਿੰਡ ਦੇ ਮਰੀਜ਼ਾਂ ਨੂੰ ਲੈ ਕੇ ਗਿਆ, ਜੋ ਕਿ ਬਿਲਕੁਲ ਤੰਦਰੁਸਤ ਨੇ। ਮੇਰੀ ਵੀਡੀਓ ਪਹਿਲਾਂ ਵੀ ਅਸੀਂ ਇੱਕ ਵਾਰੀ ਪਾਈ ਹੈ, ਜੋ ਬਹੁਤ ਵਾਇਰਲ ਹੋਈ ਸੀ। ਉਹਦੇ ਵੀਡੀਓ ਦੇਖਣ ਕਾਰਨ ਬਹੁਤ ਮਰੀਜ਼ ਲੈ ਕੇ ਗਏ ਨੇ, ਜਿਹੜੇ ਕਿ ਬਹੁਤ ਲੋਟ ਹੋ ਗਏ, ਬਹੁਤ ਲੋਟ ਹੋਣ ਦੇ ਕਗਾਰ 'ਚ ਨੇ। ਤੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਿਲ੍ਹਾ ਮੋਗਾ ਦੇ ਪਿੰਡ ਜੈਮਲ ਵਾਲਾ ਗੁਰਦੁਆਰਾ ਸਾਹਿਬ ਦੇ ਵਿੱਚ ਦਵਾਈ ਤਿਆਰ ਹੁੰਦੀ ਹੈ, ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਜੇ ਕਿਸੇ ਭੈਣ ਭਰਾ ਨੂੰ ਇਹ ਬਿਮਾਰੀ ਤੋਂ ਪੀੜਤ ਨੇ, ਤਾਂ ਉਹ ਆ ਕੇ ਇਸ ਗੁਰਦੁਆਰਾ ਸਾਹਿਬ ਤੋਂ ਦਵਾਈ ਲੈ ਆ ਸਕਦੇ ਨੇ। ਦਵਾਈ ਬਿਲਕੁਲ ਫ੍ਰੀ ਹੈ। ਸੋ ਸੰਗਤਾਂ ਨੂੰ ਫੇਰ ਇੱਕ ਵਾਰੀ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜੋ ਕਿ ਕਿਸੇ ਭੈਣ ਭਾਈ ਦਾ ਫਾਇਦਾ ਹੋ ਸਕੇ। ਨਾਲ ਹੀ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਇੱਥੇ ਭਾਈ ਜੇ ਕੋਈ ਦੂਰੋਂ ਆਊਗਾ ਤਾਂ ਇੱਥੇ ਰਹਿਣ ਦਾ ਵੀ ਪ੍ਰਬੰਧ ਹੈ ਤੇ ਲੰਗਰ ਪਾਣੀ ਪ੍ਰਸ਼ਾਦਾਂ ਦਾ ਵੀ ਫੁੱਲ ਪ੍ਰਬੰਧ ਹੁੰਦਾ ਜੀ। ਤੋ ਫਿਰ ਇੱਕ ਵਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜੇ ਕਿਸੇ ਨੂੰ ਕੋਈ ਇਸ ਬਿਮਾਰੀ ਤੋਂ ਕੋਈ ਪੀੜਤ ਹੈ ਤਾਂ ਉਹ ਇਸ ਗੁਰਦੁਆਰਾ ਸਾਹਿਬ ਤੋਂ ਆ ਕੇ ਦਵਾਈ ਲਿਆ ਸਕਦਾ ਹੈ। ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਨੰਬਰ ਬਾਬਾ ਜੀ ਦਾ, ਸਰਪੰਚ ਦਾਰਾ ਸਿੰਘ ਜੀ ਦਾ 99140 32542 ਹੈ। ਤੇ ਜਿਸ ਨੇ ਆਉਣਾ ਹੈ ਤਾਂ ਉਹ ਇਸ ਨੰਬਰ ਤੇ ਸੰਪਰਕ ਕਰਕੇ ਦਵਾਈ ਲਿਆ ਸਕਦਾ ਹੈ।